ਕੀ ਕਰੂੰ ਸੱਦੇ ਨਾਤਮਸਤ ਹੋਣਾ ਆਏ ਆ ਇਸ ਤੋਂ ਬਾਅਦ ਹੁਣ ਜਿਹੜਾ ਚੋਣਾਂ ਦਾ ਪ੍ਰਚਾਰ ਹੈ ਜਿਹੜਾ ਪਰਮਾਤਮਾ ਦੇ ਅਸ਼ੀਰਵਾਦ ਤੋਂ ਜਿਹੜਾ ਵਾਦੀ ਉਹ ਲੈਣ ਆਏ ਸੀ ਹੁਣ ਜਾ ਕੇ ਪ੍ਰਚਾਰ ਜਿਹੜਾ ਸ਼ੁਰੂ ਕਰਦੇ ਆਂ ਜਿਆ ਵਾਸੀਆਂ ਨੂੰ ਇਹੋ ਬੇਨਤੀ ਆ ਵੀ ਜਿਹੜੇ ਆ ਸਾਡੇ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਆ ਵੀ ਜਿਹੜੇ ਆ ਕਿਲਕੁਲ ਗੱਡੇ ਨੇ ਸਾਨੂੰ ਜਿਤਾ ਕੇ ਭੇਜੋ ਪਟਾ ਹੀ ਆਪੇ ਦਵਾਏ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਗਰਦਾਸਪੁਰ ਦੇ ਬੜੇ ਥੱਗੇ ਹੋਏ ਮਹਿਸੂਸ ਕਰਦੇ ਆਂ ਬੀਜੇਪੀ ਮੈਂ ਤੇ ਕਈ ਵਾਰੀ ਫਿਰ ਵੀ ਹੈਰਾਨ ਹੁੰਨਾ ਵੀ ਗਰਦਾਸਪੁਰ ਦੇ ਵਿੱਚ ਬੀਜੇਪੀ ਪਤਾ ਨਹੀਂ ਕਿਹੜੇ ਮੂਨਾ ਵੂਟਾ ਮੰਗੂ ਕੰਮ ਦੇ ਭਾਅ ਇਹਨਾਂ ਧੋਖਾ ਅੱਜ ਤੱਕ ਮੈਂ ਮੇਰੀ ਹੋਸ਼ ਦੇ ਵਿੱਚ ਇੰਨਾ ਵੱਡਾ ਧੋਖਾ ਅੱਜ ਤੱਕ ਨਹੀਂ ਹੋਇਆ ਜਿੰਨਾ ਵੱਡਾ ਧੋਖਾ ਬੀਜੇਪੀ ਨੇ ਕੀਤਾ ਸੀ ਲੋਕ ਚਾਹੁੰਦੇ ਨੇ ਵੀ ਜਿਹੜੇ ਸਾਡੇ ਸੁੱਖ ਦੁੱਖ ਦਾ ਸਿਪਾਈ ਵਾਲ ਹੋਵੇ ਜਿਹੜੇ ਸਾਡੇ ਮੁੱਦਿਆਂ ਦੀ ਗੱਲ ਕਰੇ ਅਸੀਂ ਉਹਨਾਂ ਨੂੰ ਚੁਣ ਕੇ ਭੇਜੀ ਅੱਗੇ ਨਾਲੋਂ ਲੋਕਾਂ ਦੇ ਵਿੱਚ ਬੜਾ ਫਰਕ ਆ ਅੱਗੇ ਕਾਂਗਰਸ ਨੂੰ ਹਰਾਉਂਦੇ ਸੀ ਅਕਾਲੀ ਦਲ ਜਿਤਾ ਦਿੰਦੇ ਸੀ ਅਕਾਲੀ ਦਲ ਹਰਾਉਂਦੇ ਸੀ ਕਾਂਗਰਸ ਨੂੰ ਜਿਤਾ ਦਿੰਦੇ ਸੀ ਹੁਣ ਬਦਲ ਆ ਹੁਣ ਬਦਲਿਆ ਜਿਹੜਾ ਕੰਮ ਕਰਦਾ ਨੂੰ ਵੋਟਾਂ ਬਾਰੇ ਪਾਰਟੀ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਬਖਸ਼ੀ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਔਰ ਸਾਡੇ ਸੰਦੀਪ ਪਾਠਕ ਜੀ ਦਾ ਰਾਗਵ ਜੀ ਦਾ ਔਰ ਜਰਨੈਲ ਭਾਜੀ ਹੋਣਾ ਦਾ ਔਰ ਅੱਜ ਚੰਡੀਗੜ੍ਹੋਂ ਸੱਦੇ ਨਾਤਮਸਤਕ ਹੋਣ ਆਏ ਆ ਇਸ ਤੋਂ ਬਾਅਦ ਹੁਣ ਜਿਹੜਾ ਚੋਣਾਂ ਦਾ ਪ੍ਰਚਾਰ ਹੈ ਜਿਹੜਾ ਪਰਮਾਤਮਾ ਦੇ ਅਸ਼ੀਰਵਾਦ ਤੋਂ ਜਿਹੜਾ ਵੀ ਉਹ ਲੈਣ ਆਏ ਸੀ ਹੁਣ ਜਾ ਕੇ ਪ੍ਰਚਾਰ ਜਿਹੜਾ ਸ਼ੁਰੂ ਕਰ ਲੇ। ਲੱਗ ਰਿਹਾ ਸੀਗਾ ਜੀ ਬਸ ਟਿਕੜ ਮਿਲੇਗੀ। ਦੇਖੋ ਜੀ ਮੈਂ ਤੇ ਅੱਗੇ ਐਮਐਲਏ ਲੋਕਾਂ ਦੀ ਸੇਵਾ ਕਰ ਰਿਹਾ ਸੀ ਪਰ ਉਹ ਕਹਿੰਦੇ ਨਾ ਵੀ ਸੱਚੀ ਨੀਅਤ ਨਾਲ ਤੁਸੀਂ ਕੰਮ ਕਰੋ ਤੇ ਉਹਦੀ ਆਵਾਜ਼ ਜਿਹੜੀ ਆ ਉਹ ਦੂਰ ਦੂਰ ਤੱਕ ਜਰੂਰ ਜਾਂਦੀ ਹੈ ਸੋ ਕਹਿਣ ਦਾ ਭਾਵ ਉੱਥੇ ਹੋਰ ਵੀ ਚਿਹਰੇ ਸੀ ਸਾਡੇ ਪਰ ਪਾਰਟੀ ਨੇ ਜਿੰਮੇਵਾਰੀ ਮੈਨੂੰ ਬਖਸ਼ੀ ਔਰ ਜਿੰਮੇਵਾਰੀ ਤਨ ਦੇ ਨਾ ਨਵਾਵਾਂਗੇ ਜੀ ਜਿੰਮੇਵਾਰੀ ਦੇ ਅੰਤ ਵਿੱਚ ਮੁੱਦੇ ਚੁਪਦੇ ਰਹੇ ਹੋ ਲੱਗਦਾ ਕਿ ਹੁਣ ਲੋਕ ਸਭਾ ਵੀ ਚੋਣਾਂ ਨੇ ਉਸ ਵੇਲੇ ਕਿਰੇ ਕਿਰੇ ਇਹਨਾਂ ਮੁੱਦੇ ਜਿਹੜੇ ਤੁਹਾਨੂੰ ਲੱਗਦੇ ਆ ਕਿ ਇਹ ਹੱਲ ਨਹੀਂ ਸਰ ਜਿਹੜਾ ਤੇ ਮੈਂ ਕਹਿ ਸਕਦਾ ਵੀ ਹੁਣ ਇੱਕੋ ਗੱਲ ਕਹੀ ਹੈ ਸੈਂਟਰ ਸਰਕਾਰ ਸਾਡਾ ਫੰਡ ਰੋਕ ਕੇ ਬੈਠੀ ਆ ਦਿਕਤ ਇਹ ਜੇ ਉਹ ਪੈਸਾ ਸਾਨੂੰ 8000 ਕਰੋੜ ਦੇ ਕਰੀਬ ਜੇ ਪੰਜਾਬ ਨੂੰ ਮਿਲ ਜਾਂਦਾ ਸਾਡੇ ਟੈਕਸ ਦਾ ਪੈਸਾ ਆਪਾਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਲਾ ਸਕਦੇ ਸੀ ਪਰ ਦੁੱਖ ਦੀ ਗੱਲ ਏ ਕਿਉਂਕਿ ਉੱਥੇ ਕੋਈ ਗੱਲ ਕਰਨ ਵਾਲੇ ਨਹੀਂ ਸੀ ਸੋ ਕਹਿਣ ਦਾ ਭਾਵ ਹੁਣ ਵਧੀਆ ਪੰਜਾਬ ਵਾਸੀਆਂ ਨੂੰ ਇਹੋ ਬੇਨਤੀ ਆ ਵੀ ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਆ ਵੀ ਜਿਹੜੇ ਆ ਕਿਲਕੁਲ ਗੱਡੇ ਨੇ ਸਾਨੂੰ ਜਿਤਾ ਕੇ ਤੇ ਜਿਵੇਂ ਪਟਾ ਹੀ ਆਪੇ ਦਵਾਂਗੇ ਜੀ ਅਕਲ ਸਰ 2 ਸਾਲ ਦਾ ਕਾਰਜ ਹੈ ਆਮ ਆਦਮੀ ਪਾਰਟੀ ਦਾ ਉਹ ਜਿੰਦਾ ਤੱਕ ਇਸ ਇਲੈਕਸ਼ਨ ਦਾ ਮੋੜ ਬਣੇਗਾ ਬਿਲਕੁਲ ਜੀ ਦੇਖੋ 75 ਸਾਲ ਦੋ ਸਰਕਾਰਾਂ ਰਹੀਆਂ ਨੇ ਲੋਕਾਂ ਨੇ ਦੋਹਾਂ ਨੂੰ ਅਜਮਾਇਆ ਸਾਨੂੰ ਦੋ ਸਾਲ ਮਿਲੇ ਆ ਔਰ ਦੋਹਾਂ ਸਾਲਾਂ ਦੇ ਵਿੱਚ ਜੋ ਸਾਡੇ ਕਰ ਕਮਲ ਨੇ ਮੈਂ ਕਹਿ ਸਕਦਾ ਜੀ ਜੇ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਪੇਜ ਚੈੱਕ ਕਰ ਲੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਕੱਲੀ ਕੱਲੀ ਐਕਟੀਵਿਟੀ ਉਹਨਾਂ ਦੀ ਹੋਊਗੀ ਸੋ ਕਹਿਣ ਦਾ ਭਾਵ ਲੋਕਾਂ ਨੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਔਰ ਲੋਕਾਂ ਦੀ ਜਿਹੜੇ ਪਾਏ ਹੋਏ ਪੂਰਨਿਆ ਤੇ ਜਿਹੜੀ ਆ ਉਹ ਖਰੀ ਉੱਤਰ ਰਹੀ ਹੈ ਪਰ ਮੈਂ ਇੱਕ ਗੱਲ ਦਾ ਤੁਹਾਨੂੰ ਆਸ਼ਵਾਸ਼ਣ ਦਿੰਨਾ ਅਗਲੇ ਜਦੋਂ ਐਮਐਲਏ ਦੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੋਟ ਮੰਗਣ ਦੀ ਲੋੜ ਨਹੀਂ ਪਊਗੀ ਇਹੋ ਗੱਲ ਕਹਿਣ ਕਿ ਜੇ ਕੰਮ ਕੀਤੇ ਆ ਤੇ ਵੋਟ ਪਾ ਦੇ ਉਹਨੇ ਇਥੇ ਨਾ ਪਾਇਆ। ਅੱਛਾ ਵੀ ਗੱਲ ਬੜੀ ਅਹਿਮ ਹੈ ਲੋਕੀ ਕੀ ਧਿਆਨ ਰੱਖਦੇ ਕਿ ਦੇਖੋ ਜੀ ਬਾਪਾ ਨੂੰ ਰਾਜਾ ਜਿਹੜੀ ਆਮ ਆਦਮੀ ਪਾਰਟੀ ਸਰਵੇ ਤੋਂ ਬਿਨਾ ਟਿਕਟ ਨਹੀਂ ਦੇ। ਠੀਕ ਹੈ ਜਿੱਥੇ ਔਰ ਲੋਕਾਂ ਦੇ ਵਿੱਚ ਵਧੀਆ ਆਵਾਜ਼ ਹੋਵੇ ਵਧੀਆ ਅੱਖ ਹੋਵੇ ਉਹਨੂੰ ਜ਼ਰੂਰ ਅੱਗੇ ਕਰਕੇ ਦਿੱਤਾ ਜਾਂਦਾ ਹੁਣ ਦੇ ਤੁਸੀਂ ਦੇਖਦੇ ਹੋ ਪੰਜਾਬ ਦੀ ਸਿਆਸਤ ਹੈ ਜਿਹੜੀ ਠੀਕ ਹੈ 92 ਸੀਟਾਂ ਆਈਆਂ ਸੀ ਸਰਵੇ ਦੇ ਅਕੋਰਡਿੰਗ ਸੀ ਤੇ ਲੋਕਾਂ ਨੇ ਫਟਵਾ ਦਿੱਤਾ ਹੀ ਸੋ ਕਹਿਣ ਦਾ ਭਾਵ ਪਾਰਟੀ ਸਰਵੇ ਤੋਂ ਬਣਾਨੀ ਜਿਹਦਾ ਵਧੀਆ ਸਰਵੇ ਆ ਚਾਹੇ ਕਿਸੇ ਵੀ ਪਾਰਟੀ ਦਾ 100 ਪਾਰਟੀਆਂ 'ਚ ਗੱਲਾਂਬਾਤਾਂ ਹੁੰਦੀਆਂ ਕਈ ਵਾਰੀ ਬੰਦਾ ਵਧੀਆ ਹੁੰਦਾ ਕੰਮ ਕਰਨਾ ਚਾਹੁੰਦਾ ਪਰ ਉਹ ਪਾਰਟੀ ਦਾ ਪ੍ਰੈਸ਼ਰ ਉਹਦੇ ਤੇ ਹੁੰਦਾ ਵੀ ਉਹ ਕੰਮ ਨਹੀਂ ਕਰ ਪਾਉਂਦਾ ਪਰ ਲੋਕਾਂ ਦੇ ਵਿੱਚ ਵਕਾਰ ਵਧੀਆ ਹੁੰਦਾ ਸੋ ਕਹਿਣ ਦਾ ਭਾਵ ਡਿਪੈਂਡ ਹੈ ਜਿਹਦੀ ਇਮੇਜ ਆ ਪਾਰਟੀ ਉਨੂੰ ਦੇਕੇ ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਦਾ ਗਰਦਾਸਪੁਰ ਸੀ ਜਿਹੜਾ ਜਿਹੜਾ ਡੇਸ ਕਰ ਰਿਹਾ ਤਾਂ ਫਿਰ ਤੁਹਾਨੂੰ ਮਿਲ ਸਕਦਾ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਗਰਦਾਸਪੁਰੀਏ ਬੜੇ ਠੱਗੇ ਹੋਏ ਮਹਿਸੂਸ ਕਰਦੇ ਸੀ ਬੀਜੇਪੀ ਮੈਂ ਤੇ ਕਈ ਵਾਰੀ ਫਿਰ ਵੀ ਹੈਰਾਨ ਹੁੰਨਾ ਵੀ ਗਰਦਾਸਪੁਰ ਦੇ ਵਿੱਚ ਬੀਜੇਪੀ ਪਤਾ ਨਹੀਂ ਕਿਹੜੇ ਮੂਨਾ ਵੋਟਾਂ ਮੰਗੂਗੀ ਸੋ ਕਹਿਣ ਦਾ ਭਾਵ ਇੰਨਾ ਧੋਖਾ ਅੱਜ ਤੱਕ ਮੈਂ ਮੇਰੀ ਹੋਸ਼ ਦੇ ਵਿੱਚ ਇੰਨਾ ਵੱਡਾ ਧੋਖਾ ਅੱਜ ਤੱਕ ਨਹੀਂ ਹੋਇਆ ਜਿੱਦਾਂ ਵੱਡਾ ਧੋਖਾ ਬੀਜੇਪੀ ਨੇ ਕੀਤਾ ਸੀ ਕਿਉਂਕਿ ਅ ਇਹ ਹੀਰੋ ਉਤਾਰਿਆ ਉਤ ਤੋਂ ਬਾਅਦ ਇੱਕ ਵਾਰ ਜਾਂ ਦੋ ਵਾਰ ਵੱਧ ਤੋਂ ਵੱਧ ਆਏ ਨੇ ਸੋ ਕਹਿਣ ਦਾ ਭਾਵ ਲੋਕ ਚਾਹੁੰਦੇ ਨੇ ਵੀ ਜਿਹੜੇ ਸਾਡੇ ਸੁੱਖ ਦੁੱਖ ਦਾ ਸਪਾਈਵਾਲ ਹੋਵੇ ਜਿਹੜੇ ਸਾਡੇ ਮੁੱਦਿਆਂ ਦੀ ਗੱਲ ਕਰੇ ਅਸੀਂ ਉਹਨਾਂ ਨੂੰ ਚੁਣ ਕੇ ਭੇਜੀ ਅੱਗੇ ਨਾਲੋਂ ਲੋਕਾਂ ਦੇ ਵਿੱਚ ਵੀ ਬੜਾ ਫਰਕ ਆ ਅੱਗੇ ਕਾਂਗਰਸ ਨੂੰ ਹਰਾਉਂਦੇ ਸੀ ਅਕਾਲੀ ਦਲ ਜਿਤਾ ਦਿੰਦੇ ਸੀ ਅਕਾਲੀ ਦਲ ਹਰਾਉਂਦੇ ਸੀ ਕਾਂਗਰਸ ਨੂੰ ਜਿਤਾ ਦਿੰਦੇ ਸੀ ਹੁਣ ਬਦਲ ਆ ਹੁਣ ਬਦਲਿਆ ਜਿਹੜਾ ਕੰਮ ਕਰਦਾ ਨੂੰ ਵੋਟਾਂ ਪਾਵੇ ਸੋ ਕਹਿਣ ਦਾ ਭਾਵ ਮੈਨੂੰ ਆਸ ਹੈ ਵੀ ਲੋਕ ਜਿਹੜੇ ਨੇ ਗਰਦਾਸਪੁਰ ਦੇ ਇੱਕ ਵੱਖਰੀ ਪਹਿਲ ਕਦਮੀ ਕਰਨਗੇ ਕਿਉਂਕਿ ਮੈਂ ਮੇਰੇ 2 ਸਾਲ ਦਾ ਜਿਹੜਾ ਤਨਵੀਰ ਹੈ ਜਿਹੜਾ ਮੇਰਾ ਕੰਮ ਕੀਤਾ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਕਰ ਰਿਹਾ ਮੈਂ ਲੋਕਾਂ ਦੇ ਸੁੱਖ-ਦੁੱਖ ਦੇ ਵਿੱਚ ਰਿਹਾ ਉਹ ਇਹ ਮੇਰੇ ਲੋਕਾਂ ਦਾ ਪਿਆਰ ਆ ਜਿਨ੍ਹਾਂ ਨੇ ਇਹ ਜਿਹੜੀ ਆਵਾਜ਼ ਹੈ ਜਿਹੜੀ ਉੱਪਰ ਤੱਕ ਪਹੁੰਚਾਈ ਹੈ ਸੋ ਮੈਂ ਇਹ ਮਾਣ ਮਹਿਸੂਸ ਕਰਦਾ ਹਾਂ ਵੀ ਮੈਨੂੰ ਇਸ ਕਾਬਲੀਅਤ ਸਮਝਦੇ ਆਪਣੇ ਹੀ ਵਿੜੇ ਪਾਤੀ ਦੇ ਲਈ ਦੇ ਉਦਾਰ ਮਾਇਆ ਕਿ ਜਿਨ੍ਹਾਂ ਨੇ ਜੀਵਨ ਵਾਰੀ ਵਿੱਚ ਮੇਰੇ ਤੇ ਬਣ ਕੇ ਚੱਲ ਰਹੇ ਹਨ ਇਹਦੇ ਕੋਲ ਨਹੀਂ ਹੈਗੇ ਤੇ ਸਾਰੇ ਕਿੱਧਰ ਦੇਖ ਰਹੇ ਹੋ ਦੇਖੋ ਮੈਂ ਉਹਨਾਂ ਦੀ ਗੱਲ ਸੁਣੀ ਨਹੀਂ ਹਲੇ ਠੀਕ ਹੈ ਜੀ ਜੇ ਮੈਂ ਸੁਣਦਾ ਮੈਂ ਤਾਂ ਫਿਰ ਮੈਂ ਤੁਹਾਨੂੰ ਜਰੂਰ ਜਵਾਬ ਦਵਾਂਗਾ ਮੈਨੂੰ ਇਹਦੇ ਬਾਰੇ ਨਾਲ